ਇੱਕ ਭਰਾ ਜਿਹੜਾ ਆਪਣੀ ਭੈਣ ਦੇ ਵਿਆਹ ਲਈ ਆਪਣਾ ਘਰ ਵੇਚ ਦਿੰਦਾ ਤੇ ਵਿਦਾਈ ਦੇ ਸਮੇਂ ਉਹ ਭੈਣ ਆਪਣੇ ਭਰਾ ਨੂੰ ਇੱਕ ਲਿਫਾਫਾ ਦਿੰਦੀ ਆ ਤੇ ਕਹਿੰਦੀ ਆ ਕਿ ਜਦੋਂ ਮੇਰੀ ਡੋਲੀ ਇੱਥੋਂ ਦੂਰ ਚਲੀ ਗਈ, ਉਦੋਂ ਤੁਸੀਂ ਇਹ ਲਿਫਾਫਾ ਖੋਲ੍ਹਿਓ। ਭੈਣ ਦੀ ਡੋਲੀ ਤੋਰਨ ਤੋਂ ਬਾਅਦ ਜਦੋਂ ਇਕੱਲਾ ਭਰਾ ਆਪਣੀ ਭੈਣ ਦਾ ਦਿੱਤਾ ਲਿਫਾਫਾ ਖੋਲ੍ਹਦਾ, ਤਾਂ ਉਸ ਲਿਫਾਫੇ ਦੇ ਵਿੱਚ ਇੱਕ ਚਿੱਠੀ ਨਿਕਲਦੀ ਆ। ਉਸ ਚਿੱਠੀ ਨੂੰ ਪੜ੍ਹ ਕੇ ਉਹ ਭਰਾ ਦੀਆਂ ਧਾਹਾਂ ਨਿਕਲ ਜਾਂਦੀਆਂ। ਉਹ ਹੱਸਦਾ ਵੀ ਆ ਤੇ ਰੋਂਦਾ ਵੀ ਆ। ਆਖਰ ਕੀ ਸੀ ਉਸ ਲਿਫਾਫੇ ਵਿਚਲੀ ਚਿੱਠੀ ਦੇ ਵਿੱਚ ਲਿਖਿਆ, ਜਿਹਨੂੰ ਪੜ੍ਹ ਕੇ ਇੱਕ ਭਰਾ ਇੰਨਾ ਭਾਵੁਕ ਹੋ ਜਾਂਦਾ? ਇਸ ਕਹਾਣੀ ਬਾਰੇ ਆਪਾਂ ਗੱਲਬਾਤ ਕਰਾਂਗੇ। ਹਰਿਆਣੇ ਦਾ ਇੱਕ ਛੋਟਾ ਜਿਹਾ ਪਿੰਡ ਆ। ਪਿੰਡ ਦੇ ਵਿੱਚ ਜਿਵੇਂ ਆਮ ਲੋਕ ਹੈ ਨਾ ਵੱਸਦੇ ਆ, ਇੱਕ ਪਰਿਵਾਰ ਵੱਸਦਾ। ਪਰਿਵਾਰ ਕੀ ਆ, ਛੋਟਾ ਜਿਹਾ ਪਰਿਵਾਰ ਆ, ਦੋ ਭੈਣ ਭਰਾ ਰਹਿੰਦੇ ਆ, ਕਿਉਂਕਿ ਉਹਨਾਂ ਭੈਣ ਭਰਾਵਾਂ ਦੇ ਮਾਤਾ ਪਿਤਾ ਦੀ ਮੌਤ ਆ ਜਿਹੜੀ ਉਹ ਹੋ ਚੁੱਕੀ ਆ। ਦੋਨੋਂ ਅਨਾਥ ਹੋ ਚੁੱਕੇ ਨੇ, ਪਰ ਇੱਕ ਦੂਜੇ ਦਾ ਸਹਾਰਾ ਉਹ ਦੋਨੋਂ ਹੀ ਨੇ। ਮੁੰਡੇ ਦਾ ਨਾਮ ਪ੍ਰੇਮ, ਜਿਹੜਾ ਕਿ ਦਸ ਬਾਰਾਂ ਸਾਲ ਦਾ, ਤੇ ਉਹਦੀ ਭੈਣ ਪੂਜਾ, ਜਿਹੜੀ ਕਿ ਛੇ ਕੁ ਸਾਲ ਦੀ ਆ। ਦੋਨਾਂ ਭੈਣ ਭਰਾਵਾਂ ਦੇ ਵਿੱਚ ਪੰਜ ਛੇ ਸਾਲ ਦਾ ਗੈਪ ਆ। ਭਾਵੇਂ ਕਿ ਪ੍ਰੇਮ ਇੰਨਾ ਵੱਡਾ ਨਹੀਂ ਸੀ, ਪਰ ਕਹਿੰਦੇ ਆ ਕਿ ਸਮੇਂ ਦੇ ਜਿਹੜੇ ਦਿੱਤੇ ਜ਼ਖਮ ਹੁੰਦੇ ਆ ਨਾ, ਉਹ ਕਿਸੇ ਬੱਚੇ ਨੂੰ ਉਮਰ ਤੋਂ ਪਹਿਲਾਂ ਸਿਆਣਾ ਕਰ ਦਿੰਦੇ ਆ। ਤੇ ਪ੍ਰੇਮ ਵੀ ਆਪਣੇ ਹਾਲਾਤਾਂ ਨੂੰ ਵੇਖ ਕੇ ਸਿਆਣਾ ਹੋ ਗਿਆ ਸੀ। ਉਹਨੂੰ ਪਤਾ ਸੀ ਕਿ ਪੂਜਾ ਦੇ ਲਈ ਮੈਂ ਹੀ ਮਾਂ ਬਾਪ ਹਾਂ ਤੇ ਪੂਜਾ ਮੇਰੇ ਘਰ ਦੀ ਇੱਜ਼ਤ ਆ, ਮੇਰੀਆਂ ਧੀਆਂ ਵਰਗੀ ਮੇਰੀ ਭੈਣ ਆ, ਜਿਹਦਾ ਮੈਂ ਖਿਆਲ ਰੱਖਣਾ, ਤਾਂ ਕਿ ਮੇਰੀ ਭੈਣ ਨੂੰ ਵੱਡਾ ਹੋ ਕੇ ਇਹ ਨਾ ਲੱਗੇ ਕਿ ਜੇ ਮੇਰੇ ਮਾਂ ਬਾਪ ਹੁੰਦੇ ਤਾਂ ਸ਼ਾਇਦ ਮੇਰੇ ਲਈ ਕੁਛ ਵੱਧ ਕਰਦੇ। ਪ੍ਰੇਮ ਛੋਟੀ ਉਮਰ ਦੇ ਵਿੱਚ ਹੀ ਲੋਕਾਂ ਦੇ ਨਾਲ ਕੰਮ ਕਰਾਉਂਦਾ, ਖੇਤਾਂ ਦੇ ਵਿੱਚ ਕੰਮ ਕਰਾਉਂਦਾ ਤੇ ਆਪਣੀ ਭੈਣ ਨੂੰ ਉਹ ਪੜ੍ਹਨੋਂ ਨਹੀਂ ਹਟਾਉਂਦਾ। ਉਹਦੀ ਭੈਣ ਆ ਜਿਹੜੀ ਉਹ ਸਕੂਲ ਜਾਂਦੀ ਆ ਤੇ ਉਹ ਆਪਣੀ ਭੈਣ ਲਈ ਰੋਟੀ ਬਣਾਉਂਦਾ, ਚੁੱਲ੍ਹੇ 'ਤੇ ਹੱਥ ਸਾੜਦਾ, ਫਿਰ ਸਾਰਾ ਦਿਨ ਲੋਕਾਂ ਦੇ ਨਾਲ ਕੰਮ ਕਰਵਾਉਂਦਾ। ਲੋਕ ਆ ਜਿਹੜੇ ਕਈ ਵਾਰ ਉਹਦੀ ਮਾਸੂਮੀਅਤ ਦਾ ਫਾਇਦਾ ਵੀ ਚੁੱਕਦੇ ਆ, ਪਰ ਉਹ ਡੋਲਦਾ ਨਹੀਂ ਹੈਗਾ। ਉਹਨੂੰ ਪਤਾ ਹੁੰਦਾ ਉਹਦੇ ਨਿੱਕੇ ਨਿੱਕੇ ਹੱਥ ਜਦੋਂ ਮਜ਼ਦੂਰੀ ਕਰਦੇ ਆ ਤਾਂ ਆਪਣੇ ਹੱਥਾਂ 'ਤੇ ਪਏ ਛਾਲਿਆਂ ਵੱਲ ਵੇਖ ਕੇ ਉਹ ਵੇਖਦਾ ਵੀ ਇਹ ਜਿਹੜੇ ਛਾਲੇ ਪਏ ਨੇ ਨਾ, ਇਹ ਇੱਕ ਜ਼ਿੰਮੇਵਾਰੀ ਆ ਮੇਰੀ ਵੀ ਮੈਂ ਆਪਣੀ ਭੈਣ ਲਈ ਮਿਹਨਤ ਕਰਨੀ ਆ। ਜੇ ਮੈਂ ਇਕੱਲਾ ਹੁੰਦਾ ਸ਼ਾਇਦ ਮੈਂ ਇੰਨਾ ਆਪਣੇ ਲਈ ਨਾ ਕਰਦਾ, ਕਿਉਂਕਿ ਦੋ ਰੋਟੀਆਂ ਸੀ ਕਿਤੋਂ ਵੀ ਖਾ ਸਕਦਾ ਸੀ। ਪਰ ਉਹਨੂੰ ਇਹ ਪਤਾ ਸੀ ਵੀ ਜਦੋਂ ਮੇਰੀ ਭੈਣ ਵੱਡੀ ਹੋਊਗੀ, ਪੜ੍ਹੂਗੀ ਤਾਂ ਇਹਦਾ ਵਿਆਹ ਵੀ ਕਰਨਾ ਹੋਊ। ਤਾਂ ਚਲੋ ਇਸੇ ਤਰ੍ਹਾਂ ਜ਼ਿੰਦਗੀ ਹੈ ਜਿਹੜੀ ਲੰਘ ਰਹੀ ਹੁੰਦੀ ਆ। ਦੋਨਾਂ ਭੈਣ ਭਰਾਵਾਂ ਦੀ ਸੰਘਰਸ਼ ਭਰੀ ਜ਼ਿੰਦਗੀ ਹੁੰਦੀ ਆ। ਪੂਜਾ ਲਾਡਲੀ ਹੁੰਦੀ ਆ, ਮਾਂ ਪਿਓ ਨੇ ਵੀ ਲਾਡਲੀ ਰੱਖੀ ਹੁੰਦੀ ਆ ਤੇ ਭਰਾ ਦੀ ਵੀ ਲਾਡਲੀ ਹੁੰਦੀ ਆ। ਉਹਨੂੰ ਇੰਨਾ ਅਹਿਸਾਸ ਨਹੀਂ ਹੁੰਦਾ। ਪੜ੍ਹਦੀ ਆ, ਸਕੂਲ ਜਾਂਦੀ ਆ ਤੇ ਹੌਲੀ ਹੌਲੀ ਉਹ ਆਪਣੇ ਭਰਾ ਦੇ ਨਾਲ ਘਰ ਦੇ ਕੰਮ ਕਰਨ ਸਿੱਖ ਜਾਂਦੀ ਆ। ਤੇ ਫਿਰ ਉਹਨੂੰ ਅਹਿਸਾਸ ਹੁੰਦਾ ਵੀ ਮੇਰਾ ਭਰਾ ਬਾਹਰ ਕੰਮ ਕਰਕੇ ਆਉਂਦਾ ਅਤੇ ਜਦੋਂ ਉਹ ਸਕੂਲ ਦੇ ਵਿੱਚ ਆਪਣੀਆਂ ਸਹੇਲੀਆਂ ਨਾਲ ਗੱਲਾਂ ਕਰਦੀ ਤਾਂ ਕੁੜੀਆਂ ਕਹਿੰਦੀਆਂ ਕਿ ਜਦੋਂ ਮੇਰੇ ਪਾਪਾ ਕੰਮ ਤੋਂ ਆਉਂਦੇ ਆ ਤਾਂ ਮੇਰੇ ਮੰਮੀ ਉਹਨਾਂ ਲਈ ਐਂ ਕਰਦੇ ਐਂ ਕਰਦੇ ਆ। ਅਤੇ ਫਿਰ ਉਹ ਸੋਚਦੀ ਵੀ ਸਾਡੇ ਤਾਂ ਮਾਂ ਬਾਪ ਹੈ ਨਹੀਂ, ਵੀ ਜਦੋਂ ਮੇਰਾ ਭਰਾ ਕੰਮ ਤੋਂ ਆਉਂਦਾ ਮੈਨੂੰ ਵੀ ਉਹਦੇ ਲਈ ਕੁਛ ਨਾ ਕੁਛ ਕਰਨਾ ਚਾਹੀਦਾ। ਫਿਰ ਉਹ ਕੰਮ ਸਿੱਖ ਲੈਂਦੀ ਆ ਹੌਲੀ ਹੌਲੀ, ਹਾਲਾਤ ਸਾਰਾ ਕੁਛ ਬੱਚਿਆਂ ਨੂੰ ਸਿਖਾ ਦਿੰਦੇ ਆ। ਅਤੇ ਜਦੋਂ ਪੂਜਾ ਨਿੱਕੇ ਨਿੱਕੇ ਹੱਥਾਂ ਨਾਲ ਕੰਮ ਕਰਦੀ ਤਾਂ ਪ੍ਰੇਮ ਆਪਣੀ ਭੈਣ ਪੂਜਾ ਦੇ ਹੱਥ ਫੜ ਕੇ ਉਹਨਾਂ ਨੂੰ ਚੁੰਮਦਾ ਅਤੇ ਕਹਿੰਦਾ ਕਿ ਮੇਰੀ ਭੈਣ ਦੇ ਇਹ ਹੱਥ ਆ ਜਿਹੜੇ, ਇਹ ਚੁੱਲ੍ਹੇ 'ਚ ਸੜਨ ਜੋਗੇ ਨਹੀਂ ਹੈਗੇ। ਦੇਖ ਪੂਜਾ, ਮੈਂ ਚਾਹੁੰਦਾ ਤੂੰ ਬਹੁਤ ਪੜ੍ਹੇ, ਮੈਂ ਨਹੀਂ ਚਾਹੁੰਦਾ ਕਿ ਤੇਰੀ ਜ਼ਿੰਦਗੀ ਇਸੇ ਤਰ੍ਹਾਂ ਰਹੇ, ਤੂੰ ਸਾਰੀ ਉਮਰ ਚੁੱਲ੍ਹੇ 'ਤੇ ਰੋਟੀਆਂ ਪਕਾਉਂਦੀ ਰਹੇ। ਤੂੰ ਵਧੀਆ ਪੜ੍ਹੀਂ, ਤੇਰੇ ਮੈਂ ਸਾਰੇ ਸੁਪਨੇ ਪੂਰੇ ਕਰੂੰਗਾ। ਅਤੇ ਪੂਜਾ ਵੀ ਆਪਣੇ ਭਰਾ ਨਾਲ ਵਾਅਦਾ ਕਰਦੀ ਹੈ ਕਿ ਵੀਰੇ ਹਾਂ, ਮੈਂ ਤੁਹਾਡੇ ਜਿਹੜੇ ਅਰਮਾਨ ਆ ਉਹਨਾਂ 'ਤੇ ਖਰੀ ਉਤਰੂੰਗੀ। ਦੋਨੋਂ ਭੈਣ ਭਰਾ ਇਸੇ ਤਰ੍ਹਾਂ ਆਪਣੀ ਜ਼ਿੰਦਗੀ ਜਿਉਂਦੇ ਆ। ਅੱਜ ਹੋਰ ਸਵੇਰੇ ਹੋਰ, ਸਮਾਂ ਬਦਲਦਾ ਅਤੇ ਪ੍ਰੇਮ ਆ ਜਿਹੜਾ ਉਹ ਵੱਡਾ ਹੋ ਜਾਂਦਾ ਅਤੇ ਪੂਜਾ ਵੀ ਨਾਲ ਨਾਲ ਵੱਡੀ ਹੋ ਜਾਂਦੀ ਆ ਅਤੇ ਪੂਜਾ ਦੀ ਗ੍ਰੈਜੂਏਸ਼ਨ ਆ ਜਿਹੜੀ ਉਹ ਪੂਰੀ ਹੋ ਜਾਂਦੀ ਆ। ਪਿੰਡ ਦੇ ਲੋਕ ਆ ਜਿਹੜੇ ਉਹ ਪ੍ਰੇਮ ਨੂੰ ਕਹਿੰਦੇ ਆ ਕਿ ਤੂੰ ਬਹੁਤ ਮਿਹਨਤੀ ਆ, ਬਹੁਤ ਮਿਹਨਤ ਕਰਦਾ, ਹੁਣ ਤੈਨੂੰ ਆਪਣੇ ਵਿਆਹ ਬਾਰੇ ਸੋਚਣਾ ਚਾਹੀਦਾ। ਤਾਂ ਪ੍ਰੇਮ ਕਹਿ ਦਿੰਦਾ ਵੀ ਸਭ ਤੋਂ ਵੱਡੀ ਜ਼ਿੰਮੇਵਾਰੀ ਮੇਰੀ ਭੈਣ ਆ ਪੂਜਾ, ਜਿੰਨਾ ਚਿਰ ਮੈਂ ਆਪਣੀ ਭੈਣ ਦਾ ਵਿਆਹ ਨਹੀਂ ਕਰਦਾ ਮੈਂ ਆਪਣੇ ਵਿਆਹ ਬਾਰੇ ਕਦੇ ਸੋਚ ਵੀ ਨਹੀਂ ਸਕਦਾ। ਤਾਂ ਇੱਕ ਦਿਨ ਪੂਜਾ ਜਿਹੜੀ ਉਹ ਆਉਂਦੀ ਆ ਆਪਣੇ ਭਰਾ ਕੋਲ ਅਤੇ ਕਹਿੰਦੀ ਆ ਕਿ ਵੀਰੇ, ਮੇਰੀ ਗ੍ਰੈਜੂਏਸ਼ਨ ਕੰਪਲੀਟ ਹੋ ਗਈ ਆ ਅਤੇ ਮੈਂ ਅੱਗੇ ਹੋਰ ਪੜ੍ਹਨਾ ਚਾਹੁੰਦੀ ਆ। ਤਾਂ ਪ੍ਰੇਮ ਕਹਿੰਦਾ ਕਿ ਦੇਖ ਭੈਣੇ, ਤੂੰ ਮੁਟਿਆਰ ਹੋ ਗਈ ਆ, ਮੈਂ ਚਾਹੁੰਦਾ ਕਿ ਤੂੰ ਪੜ੍ਹੇ, ਪਰ ਮੈਂ ਤੇਰੇ ਲਈ ਵਧੀਆ ਘਰ-ਬਾਰ ਲੱਭ ਕੇ ਤੇਰਾ ਵਿਆਹ ਕਰਨਾ ਚਾਹੁੰਦਾ। ਬਹੁਤ ਇਹੋ ਜਿਹੇ ਪਰਿਵਾਰ ਹੁੰਦੇ ਆ ਜਿਹੜੇ ਵਿਆਹ ਤੋਂ ਬਾਅਦ ਵੀ ਕੁੜੀਆਂ ਨੂੰ ਪੜ੍ਹਾ ਲੈਂਦੇ ਆ। ਤੇਰੇ ਵਿਆਹ ਲਈ ਭਾਵੇਂ ਮੈਨੂੰ ਜਿੰਨਾ ਮਰਜ਼ੀ ਕਸ਼ਟ ਉਠਾਉਣਾ ਪਵੇ ਮੈਂ ਉਠਾ ਲੂੰਗਾ, ਚੱਕ ਲੂੰਗਾ, ਕਰਜ਼ਾ ਵੀ ਚੱਕ ਲੂੰਗਾ, ਪਰ ਮੈਂ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋਣਾ ਚਾਹੁੰਦਾ। ਮੇਰੇ 'ਤੇ ਤੂੰ ਬੋਝ ਨਹੀਂ, ਪਰ ਜ਼ਿੰਮੇਵਾਰੀ ਵੱਡੀ ਆ। ਤਾਂ ਉਹਦੀ ਭੈਣ ਜਿਹੜੀ ਚੁੱਪ ਕਰ ਜਾਂਦੀ ਆ। ਉਸ ਤੋਂ ਬਾਅਦ ਉਹ ਆਪਣੀ ਭੈਣ ਲਈ ਰਿਸ਼ਤੇ ਲੱਭਦਾ ਅਤੇ ਉਹਨੂੰ ਇੱਕ ਵਧੀਆ ਰਿਸ਼ਤੇ ਦੀ ਦੱਸ ਪੈਂਦੀ ਆ। ਮੁੰਡਾ ਬੈਂਕ ਮੈਨੇਜਰ ਹੁੰਦਾ, ਹੁਸ਼ਿਆਰ ਹੁੰਦਾ ਅਤੇ ਜਦੋਂ ਗੱਲਬਾਤ ਚੱਲਦੀ ਹੈ ਤਾਂ ਇਹ ਪਤਾ ਲੱਗਦਾ ਵੀ ਮੁੰਡੇ ਵਾਲੇ ਇੱਕ ਸੋਹਣੀ ਅਤੇ ਪੜ੍ਹੀ ਲਿਖੀ ਕੁੜੀ ਦੀ ਭਾਲ 'ਚ ਨੇ, ਉਹਨਾਂ ਨੂੰ ਦਾਜ ਦਹੇਜ ਦਾ ਕੋਈ ਲਾਲਚ ਨਹੀਂ। ਅਤੇ ਪੂਜਾ ਹੁਣ ਛੋਟੇ ਹੁੰਦਿਆਂ ਤੋਂ ਹੀ ਬੜੀ ਸੋਹਣੀ ਸੀ, ਪੜ੍ਹਾਈ ਦੇ ਵਿੱਚ ਹੁਸ਼ਿਆਰ ਵੀ ਸੀ। ਤਾਂ ਚਲੋ ਪ੍ਰੇਮ ਆ ਜਿਹੜਾ ਉਹ ਮੁੰਡੇ ਵਾਲਿਆਂ ਨਾਲ ਗੱਲ ਕਰਦਾ। ਮੁੰਡੇ ਦਾ ਨਾਮ ਰਵੀ ਹੁੰਦਾ। ਰਵੀ ਆ ਜਿਹੜਾ ਉਹ ਜਦੋਂ ਪ੍ਰੇਮ ਨਾਲ ਗੱਲ ਕਰਦਾ, ਪ੍ਰੇਮ ਆਪਣੀ ਸਾਰੀ ਸਥਿਤੀ ਹੈ ਜਿਹੜੀ ਉਹ ਉਹਨੂੰ ਦੱਸਦਾ ਮੁੰਡੇ ਨੂੰ ਕਿ ਮੇਰੀ ਭੈਣ ਬਹੁਤ ਹੁਸ਼ਿਆਰ ਆ, ਬਹੁਤ ਪੜ੍ਹੀ ਲਿਖੀ ਆ ਅਤੇ ਬਹੁਤ ਸੋਹਣੀ ਆ। ਮੇਰੇ ਮਾਂ ਪਿਓ ਸਾਨੂੰ ਛੋਟੇ ਹੁੰਦਿਆਂ ਨੂੰ ਛੱਡ ਕੇ ਚਲੇ ਗਏ ਅਤੇ ਮੈਂ ਆਪਣੀ ਭੈਣ ਲਈ ਤੁਹਾਡੇ ਵਰਗੇ ਮੁੰਡੇ ਦੀ ਭਾਲ 'ਚ ਹਾਂ। ਮੈਂ ਮੈਂ ਭਰੋਸਾ ਦਿਵਾਉਣਾ ਤੁਹਾਨੂੰ ਵੀ ਮੇਰੀ ਭੈਣ ਤੁਹਾਡੇ ਅਰਮਾਨਾਂ 'ਤੇ ਖਰੀ ਉਤਰੂਗੀ। ਰਵੀ ਨੂੰ ਪ੍ਰੇਮ ਦੀਆਂ ਇਹ ਗੱਲਾਂ ਚੰਗੀਆਂ ਲੱਗਦੀਆਂ। ਉਹਨੂੰ ਇਹ ਲੱਗਦਾ ਵੀ ਜਦੋਂ ਇੰਨਾ ਜ਼ਿੰਮੇਵਾਰ ਮੁੰਡਾ ਜਿਹੜਾ ਆਪਣੀ ਭੈਣ ਲਈ ਸਭ ਕੁਛ ਕੁਰਬਾਨ ਕਰਕੇ ਬੈਠਾ, ਵੀ ਉਹਦੀ ਭੈਣ ਕਿਵੇਂ ਨਾ ਸਿਆਣੀ ਹੋਊ। ਚਲੋ ਦੋਨਾਂ ਨੂੰ ਇੱਕ ਦੂਜੇ ਨਾਲ ਮਿਲਾਇਆ ਜਾਂਦਾ, ਰਿਸ਼ਤਾ ਤੈਅ ਹੋ ਜਾਂਦਾ।
ਹੁਣ ਰਿਸ਼ਤਾ ਤਾਂ ਤੈਅ ਹੋ ਜਾਂਦਾ, ਭਾਵੇਂ ਦਾਜ ਦਹੇਜ ਦੀ ਕੋਈ ਮੰਗ ਨਹੀਂ ਸੀ, ਪਰ ਪ੍ਰੇਮ ਨੂੰ ਇਹ ਸੀ ਕਿ ਮੈਂ ਪੂਜਾ ਦਾ ਵਿਆਹ ਬਹੁਤ ਹੀ ਧੂਮ-ਧਾਮ ਨਾਲ ਕਰਾਂ। ਤੇ ਪੂਜਾ ਨਾ ਕਈ ਵਾਰ ਪ੍ਰੇਮ ਕੋਲ ਕਹਿਣ ਲੱਗ ਜਾਂਦੀ ਕਿ ਵੀਰੇ, ਜੇ ਆਪਣੇ ਮੰਮੀ ਪਾਪਾ ਹੁੰਦੇ ਨਾ, ਤੇ ਤੁਹਾਨੂੰ ਪਤਾ ਮੈਂ ਕਿਵੇਂ ਵਿਆਹ ਕਰਾਉਣਾ ਸੀ? ਇੱਕ ਵੱਡੇ ਰੈਸਟੋਰੈਂਟ ਦੇ ਵਿੱਚ ਸੋਹਣੇ ਸੋਹਣੇ ਮੈਂ ਗਹਿਣੇ ਪਾਉਣੇ ਸੀ ਤੇ ਮੈਂ ਨਾ ਆਪਦੇ ਗਹਿਣੇ ਬਣਵਾਉਣੇ ਸੀ, ਲਹਿੰਗਾ ਵੀ ਮੈਂ ਆਪਦਾ ਬਣਵਾਉਣਾ ਸੀ। ਤੇ ਹਰ ਇੱਕ ਕੁੜੀ ਦੀ ਰੀਝ ਹੁੰਦੀ ਆ। ਪਰ ਕੋਈ ਗੱਲ ਨਹੀਂ ਵੀਰੇ, ਜਦੋਂ ਮੇਰਾ ਵਿਆਹ ਹੋ ਗਿਆ ਨਾ, ਫਿਰ ਤੇਰੇ ਵਿਆਹ ਵੇਲੇ ਮੈਂ ਸਾਰੇ ਇਹ ਸ਼ੌਂਕ ਪੂਰੇ ਕਰੂੰਗੀ, ਉਦੋਂ ਤੱਕ ਮੈਂ ਨੌਕਰੀ ਲੱਗ ਜੂੰਗੀ। ਤਾਂ ਜਿਹੜਾ ਪ੍ਰੇਮ ਸੀ ਉਹ ਸੋਚਦਾ ਵੀ ਮੇਰਾ ਵਿਆਹ ਕਦੋਂ ਆਇਆ। ਉਹ ਸੋਚਦਾ ਵੀ ਮੈਂ ਆਪਣੀ ਭੈਣ ਦਾ ਕੋਈ ਵੀ ਅਰਮਾਨ ਰਹਿਣ ਨਹੀਂ ਦੇਣਾ ਚਾਹੁੰਦਾ। ਪੂਜਾ ਨੂੰ ਇਹ ਨਹੀਂ ਪਤਾ ਸੀ ਕਿ ਉਹਦੀਆਂ ਇਹ ਕਹੀਆਂ ਹੋਈਆਂ ਗੱਲਾਂ ਨੂੰ ਉਹਦਾ ਭਰਾ ਕਿੰਨਾ ਦਿਲ 'ਤੇ ਲਾ ਰਿਹਾ। ਤੇ ਉਹ ਸੋਚਦਾ ਵੀ ਹੁਣ ਮੈਂ ਆਪਣੀ ਭੈਣ ਦੇ ਵਿਆਹ ਲਈ ਪੈਸੇ ਕਿਵੇਂ ਕਰਾਂ। ਉਹਨੇ ਬਹੁਤ ਸਾਰੇ ਰਿਸ਼ਤੇਦਾਰਾਂ ਤੇ ਦੋਸਤਾਂ ਤੋਂ ਪੈਸੇ ਮੰਗੇ। ਹੁਣ ਦੋਸਤ ਸੀ ਜਿਹੜੇ ਉਹ ਵੀਹ ਪੰਜਾਹ ਹਜ਼ਾਰ ਲੱਖ ਰੁਪਇਆ ਤਾਂ ਦੇ ਸਕਦੇ ਸੀ, ਹੁਣ ਪੰਦਰਾਂ ਵੀਹ ਲੱਖ ਦਾ ਇੰਤਜ਼ਾਮ ਕੋਈ ਕਿਸੇ ਦਾ ਹੈ ਨਾ ਕਿੱਥੋਂ ਕਰ ਸਕਦਾ। ਬਾਕੀ ਜਦੋਂ ਇਹ ਪਤਾ ਹੋਵੇ ਵੀ ਇਹਦੇ ਕੋਲ ਕੋਈ ਬਹੁਤਾ ਕੰਮਕਾਰ ਨਹੀਂ, ਵੀ ਪੈਸੇ ਮੋੜੂ ਕਿੱਥੋਂ, ਤਾਂ ਫਿਰ ਉਹਨੂੰ ਇਹ ਲੱਗਦਾ ਵੀ ਮੈਨੂੰ ਆਪਦਾ ਘਰ ਵੇਚ ਦੇਣਾ ਚਾਹੀਦਾ। ਇੱਕ ਮਾਤਰ ਉਹਦੇ ਕੋਲ ਇੱਕ ਘਰ ਹੀ ਹੁੰਦਾ। ਤੇ ਇੱਕ ਦਿਨ ਉਹ ਕਿਸੇ ਪ੍ਰੋਪਰਟੀ ਡੀਲਰ ਨਾਲ ਗੱਲ ਕਰਦਾ ਤੇ ਪ੍ਰੋਪਰਟੀ ਡੀਲਰ ਆ ਜਿਹੜਾ ਸਿੱਧਾ ਉਹਨਾਂ ਦੇ ਘਰ ਆ ਜਾਂਦਾ। ਉਹ ਪੂਜਾ ਨੂੰ ਕਹਿੰਦਾ ਕਿ ਤੂੰ ਰਸੋਈ ਦੇ ਵਿੱਚ ਜਾ ਕੇ ਚਾਹ ਬਣਾ, ਤੇ ਉਹ ਨਾ ਪ੍ਰੋਪਰਟੀ ਡੀਲਰ ਨੂੰ ਕਹਿੰਦਾ ਵੀ ਮੇਰੀ ਭੈਣ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਗੱਲਾਂ ਕਰਦੇ ਕਰਦੇ ਪੂਜਾ ਜਿਹੜੀ ਉਹਨੂੰ ਵੀ ਸ਼ੱਕ ਹੁੰਦਾ ਵੀ ਕਿਹੜਾ ਬੰਦਾ ਸਾਡੇ ਘਰ ਆਇਆ, ਉਹ ਸਾਰੀਆਂ ਗੱਲਾਂ ਸੁਣ ਲੈਂਦੀ ਆ। ਤੇ ਜਿਹੜਾ ਪ੍ਰੋਪਰਟੀ ਡੀਲਰ ਆ ਉਹਨੂੰ ਕੁਛ ਐਡਵਾਂਸ ਦੇ ਜਾਂਦਾ ਪੈਸੇ, ਪੰਦਰਾਂ ਲੱਖ ਦੇ ਵਿੱਚ ਸੌਦਾ ਤੈਅ ਹੁੰਦਾ ਤੇ ਸੱਤ ਲੱਖ ਉਹ ਦੇ ਜਾਂਦਾ ਤੇ ਅੱਠ ਲੱਖ ਜਦੋਂ ਉਹਨੇ ਘਰ ਦੀ ਚਾਬੀ ਦੇਣੀ ਹੁੰਦੀ ਆ ਉਦੋਂ ਦੇਣਾ ਹੁੰਦਾ। ਤਾਂ ਫਿਰ ਉਹ ਕਹਿੰਦਾ ਵੀ ਘਰ ਦੀ ਚਾਬੀ ਤਾਂ ਮੈਂ ਉਦੋਂ ਦਿਊਂ ਜਦੋਂ ਮੈਂ ਆਪਣੀ ਭੈਣ ਦੀ ਡੋਲੀ ਇੱਥੋਂ ਤੋਰਤੀ, ਓਨਾ ਟਾਈਮ ਇਸ ਮਤਲਬ ਘਰ ਦੇ ਵਿੱਚ ਹੀ ਅਸੀਂ ਰਹਾਂਗੇ, ਇੱਥੋਂ ਹੀ ਮੈਂ ਆਪਣੀ ਭੈਣ ਦੀ ਡੋਲੀ ਤੋਰਨੀ ਆ ਤੇ ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੋਣੀ ਚਾਹੀਦੀ ਕਿ ਮੈਂ ਘਰ ਵੇਚਿਆ। ਤਾਂ ਚਲੋ ਪ੍ਰੋਪਰਟੀ ਡੀਲਰ ਆ ਜਿਹੜਾ ਉਹ ਸਾਰਾ ਸੌਦਾ ਤੈਅ ਕਰਕੇ ਚਲਿਆ ਜਾਂਦਾ। ਉਸ ਤੋਂ ਬਾਅਦ ਪੂਜਾ ਜਿਹੜੀ ਉਹ ਥੋੜ੍ਹੀ ਉਦਾਸ ਹੁੰਦੀ ਆ, ਪਰ ਉਹ ਆਪਣੇ ਭਰਾ ਨੂੰ ਪਤਾ ਨਹੀਂ ਲੱਗਣ ਦਿੰਦੀ। ਤਾਂ ਚਲੋ ਇਸੇ ਤਰ੍ਹਾਂ ਦਿਨ ਗੁਜ਼ਰਦੇ ਆ, ਵਿਆਹ ਦਾ ਦਿਨ ਆ ਜਾਂਦਾ। ਵਿਆਹ ਤੋਂ ਪਹਿਲਾਂ ਜਿਹੜਾ ਪ੍ਰੇਮ ਆ ਉਹ ਪੂਜਾ ਨੂੰ ਬਾਜ਼ਾਰ ਲੈ ਕੇ ਜਾਂਦਾ, ਉਹਨੂੰ ਕਹਿੰਦਾ ਵੀ ਜਿਹੜਾ ਲਹਿੰਗਾ ਤੈਨੂੰ ਪਸੰਦ ਆ ਤੂੰ ਲੈ ਲਾ। ਉਹ ਕਹਿੰਦੀ ਵੀ ਮੈਂ ਕੀ ਕਰਨਾ, ਉਹ ਕਹਿੰਦਾ ਨਹੀਂ, ਤੈਨੂੰ ਲਹਿੰਗਾ ਲੈਣਾ ਪਊਗਾ। ਪੂਜਾ ਨੂੰ ਵੀ ਪਤਾ ਹੁੰਦਾ ਵੀ ਮੇਰਾ ਭਰਾ ਪਤਾ ਨਹੀਂ ਕਿੱਥੋਂ ਹੈ ਨਾ ਪ੍ਰਬੰਧ ਕਰੂਗਾ, ਪਰ ਉਹਨੂੰ ਮੱਲੋ ਮੱਲੀ ਗਹਿਣੇ ਦਵਾਉਂਦਾ, ਲਹਿੰਗਾ ਦਵਾਉਂਦਾ, ਜੋ ਵੀ ਚੀਜ਼ਾਂ ਉਹਨੂੰ ਚਾਹੀਦੀਆਂ ਹੁੰਦੀਆਂ ਉਹ ਦਵਾ ਦਿੰਦਾ। ਪੂਜਾ ਵੀ ਸਾਰੀਆਂ ਚੀਜ਼ਾਂ ਲੈ ਲੈਂਦੀ ਆ। ਤੇ ਉਸ ਤੋਂ ਬਾਅਦ ਜਦੋਂ ਵਿਆਹ ਦਾ ਦਿਨ ਨੇੜੇ ਆਉਂਦਾ, ਰਿਸ਼ਤੇਦਾਰ ਜਿਹੜੇ ਆਂਢੀ ਗੁਆਂਢੀ ਇਕੱਠੇ ਹੋਏ ਹੁੰਦੇ ਆ, ਜਾਗੋ ਦਾ ਦਿਨ ਹੁੰਦਾ, ਜਾਗੋ ਕੱਢੀ ਜਾਂਦੀ ਆ, ਵਧੀਆ ਭੰਗੜੇ ਪੈ ਰਹੇ ਹੁੰਦੇ ਆ। ਜਿੱਥੇ ਪ੍ਰੇਮ ਖੁਸ਼ ਹੁੰਦਾ ਵੀ ਮੈਂ ਆਪਣੀ ਭੈਣ ਦਾ ਧੂਮ-ਧਾਮ ਨਾਲ ਵਿਆਹ ਕਰ ਰਿਹਾ, ਤੇ ਉਹਦੇ ਅੰਦਰ ਇਹ ਇੱਕ ਡਰ ਤੇ ਇੱਕ ਉਦਾਸੀ ਵੀ ਹੁੰਦੀ ਆ ਵੀ ਮੈਂ ਦੋ ਦਿਨ ਹੀ ਇਸ ਘਰ 'ਚ ਹਾਂ, ਪੂਜਾ ਤਾਂ ਇਸ ਘਰ 'ਚੋਂ ਜਾਊ ਜਾਊ, ਮੈਂ ਵੀ ਇਸ ਘਰ 'ਚ ਜਾਊਂ, ਤੇ ਉਹਨੂੰ ਫਿਕਰ ਹੁੰਦਾ ਵੀ ਮੈਂ ਕਿੱਥੇ ਜਾਊਂ। ਪਰ ਉਹ ਆਪਣੀ ਭੈਣ ਨੂੰ ਕਦੇ ਵੀ ਉਦਾਸ ਹੋ ਕੇ ਨਹੀਂ ਦਿਖਾਉਂਦਾ।
ਪੂਜਾ ਵੀ ਸਾਰਾ ਕੁਛ ਅੰਦਰ ਸਮਾ ਕੇ ਬੈਠੀ ਹੁੰਦੀ ਆ। ਚਲੋ ਜਾਗੋ 'ਤੇ ਭੰਗੜੇ ਪਾਏ ਜਾਂਦੇ ਆ, ਵਧੀਆ ਇੰਜੋਏ ਕੀਤਾ ਜਾਂਦਾ। ਅਗਲੇ ਦਿਨ ਬਰਾਤ ਆ ਜਿਹੜੀ ਉਹ ਪਹੁੰਚ ਜਾਂਦੀ ਆ। ਬਰਾਤ ਦੇ ਆਉਣ 'ਤੇ ਪ੍ਰੇਮ ਆਪਣੀ ਭੈਣ ਦੀ ਹੈ ਨਾ, ਜਿਹੜੇ ਸਹੁਰਿਆਂ ਤੋਂ ਬਰਾਤੀ ਆਏ ਹੁੰਦੇ ਆ, ਉਹਨਾਂ ਦੀ ਵਧੀਆ ਸੇਵਾ ਕਰਦਾ, ਉਹਨਾਂ ਦੇ ਆਓ ਭਗਤ ਦੇ ਵਿੱਚ ਕੋਈ ਕਮੀ ਨਹੀਂ ਛੱਡਦਾ। ਜਿਵੇਂ ਮਿਲਣੀਆਂ ਹੁੰਦੀਆਂ, ਰਿਵਾਜ ਹੁੰਦੇ ਆ, ਸਾਰੇ ਰਿਵਾਜ ਆ ਜਿਹੜੇ ਉਹ ਪੁਗਾਉਂਦਾ। ਅਤੇ ਮੁੰਡੇ ਵਾਲੇ ਵੀ ਹੈਰਾਨ ਹੁੰਦੇ ਆ ਵੀ ਇੱਕ ਹੈ ਨਾ ਜਿਹੜਾ ਕਹਿ ਲਓ ਅਨਾਥ ਭਰਾ, ਜਿਹਦੇ ਸਿਰ ਤੋਂ ਛੋਟੀ ਉਮਰ ਦੇ ਵਿੱਚ ਮਾਂ ਬਾਪ ਦਾ ਸਾਇਆ ਚਲਿਆ ਗਿਆ ਸੀ, ਉਹ ਆਪਣੀ ਭੈਣ ਦਾ ਵਿਆਹ ਕਿੰਨੀ ਧੂਮ ਧਾਮ ਨਾਲ ਕਰ ਰਿਹਾ। ਚਲੋ ਸਾਰੇ ਜਿਹੜੇ ਰਸਮ ਰਿਵਾਜ ਆ ਉਹ ਹੋ ਜਾਂਦੇ ਆ ਅਤੇ ਫੇਰੇ ਹੋ ਜਾਂਦੇ ਆ। ਉਸ ਤੋਂ ਬਾਅਦ ਸ਼ਾਮ ਨੂੰ ਜਦੋਂ ਵਿਦਾਈ ਦਾ ਸਮਾਂ ਆਉਂਦਾ, ਉਦੋਂ ਸਾਰੇ ਹੀ ਭਾਵੁਕ ਹੁੰਦੇ ਆ। ਪ੍ਰੇਮ ਬਹੁਤ ਜ਼ਿਆਦਾ ਭਾਵੁਕ ਹੁੰਦਾ, ਕਿਉਂਕਿ ਉਹਦੀ ਭੈਣ ਜਿਹੜੀ ਕਿ ਉਹਦੇ ਘਰ ਦੀ ਰੌਣਕ ਸੀ, ਉਹਨੇ ਜਾਣਾ ਹੁੰਦਾ, ਵਿਦਾ ਹੋਣਾ ਹੁੰਦਾ। ਵਿਦਾਈ ਦਾ ਸਮਾਂ ਆਉਂਦਾ ਤਾਂ ਪੂਜਾ ਅਤੇ ਪ੍ਰੇਮ ਇੱਕ ਦੂਜੇ ਨੂੰ ਗਲ ਲੱਗ ਕੇ ਬੜਾ ਰੋਂਦੇ ਆ। ਰੋਣਾ ਰੋਣਾ ਸੁਭਾਵਿਕ ਸੀ, ਕਿਉਂਕਿ ਦੋਨਾਂ ਭੈਣ ਭਰਾਵਾਂ ਦਾ ਪਿਆਰ ਸੀ। ਪੂਜਾ ਇਹ ਸੋਚਦੀ ਆ ਕਿ ਮੇਰੇ ਬਿਨਾਂ ਮੇਰਾ ਭਰਾ ਕੀ ਕਰੂਗਾ, ਮੇਰੇ ਭਰਾ ਦਾ ਕੀ ਬਣੂਗਾ, ਮੇਰੇ ਭਰਾ ਦਾ ਕੌਣ ਹੈ? ਅਤੇ ਚਲੋ ਬੜਾ ਰੋਂਦੀ ਆ। ਮਸਾਂ ਉਹਨੂੰ ਪ੍ਰੇਮ ਦੇ ਨਾਲੋਂ ਵੱਖ ਕਰਕੇ ਡੋਲੀ ਦੇ ਵਿੱਚ ਬਿਠਾਇਆ ਜਾਂਦਾ। ਜਦੋਂ ਉਹ ਡੋਲੀ ਦੇ ਵਿੱਚ ਬਹਿ ਜਾਂਦੀ ਆ, ਇੱਕ ਵਾਰ ਉਹ ਉਤਰਦੀ ਆ ਕਾਰ 'ਚੋਂ ਅਤੇ ਉਤਰ ਕੇ ਉਹ ਫਿਰ ਆਪਦੇ ਭਰਾ ਦੇ ਗਲ ਨਾਲ ਲੱਗ ਜਾਂਦੀ ਆ ਅਤੇ ਆਪਣੇ ਪਰਸ ਦੇ ਵਿੱਚੋਂ ਇੱਕ ਲਿਫਾਫਾ ਕੱਢਦੀ ਆ, ਛੋਟਾ ਜਿਹਾ ਲਿਫਾਫਾ ਕੱਢਦੀ ਆ। ਅਤੇ ਲਿਫਾਫਾ ਕੱਢਣ ਤੋਂ ਬਾਅਦ ਉਹਨੂੰ ਕਹਿੰਦੀ ਕਿ ਵੀਰੇ, ਆਹ ਲਿਫਾਫਾ ਤੁਸੀਂ ਮੇਰੇ ਜਾਣ ਤੋਂ ਬਾਅਦ ਖੋਲ੍ਹਿਓ। ਪ੍ਰੇਮ ਹੈਰਾਨ ਹੋ ਜਾਂਦਾ, ਆਸੇ-ਪਾਸੇ ਖੜ੍ਹੇ ਰਿਸ਼ਤੇਦਾਰ ਵੀ ਹੈਰਾਨ ਹੁੰਦੇ ਆ, ਪਰ ਉਹ ਉਹ ਲਿਫਾਫਾ ਫੜ ਲੈਂਦਾ, ਚਿੱਠੀ ਟਾਈਪ ਲਿਫਾਫਾ ਹੁੰਦਾ, ਲਿਫਾਫਾ ਫੜ ਲੈਂਦਾ ਅਤੇ ਲਿਫਾਫਾ ਫੜ ਕੇ ਆਪਣੀ ਭੈਣ ਨੂੰ ਫਿਰ ਗਲ ਨਾਲ ਲਾਉਂਦਾ ਅਤੇ ਉਹਨੂੰ ਕਾਰ ਦੇ ਵਿੱਚ ਬਿਠਾ ਦਿੰਦਾ ਅਤੇ ਕਹਿੰਦਾ, ਹੁਣ ਤੂੰ ਕਾਰ 'ਚੋਂ ਨਹੀਂ ਉਤਰਨਾ, ਡੋਲੀ ਦੇ ਵਿੱਚ ਬਿਠਾਈ ਭੈਣ ਸਹੁਰੇ ਘਰ ਵੀ ਉਤਰਦੀ ਆ। ਅਤੇ ਚਲੋ ਉਹਨੂੰ ਵਿਦਾ ਕਰਦਾ ਅਤੇ ਉਹਨੂੰ ਕਹਿੰਦਾ, ਮੇਰੀ ਫਿਕਰ ਨਾ ਕਰੀਂ, ਤੇਰੇ ਬਿਨਾਂ ਮੇਰਾ ਜੀਅ ਤਾਂ ਨਹੀਂ ਲੱਗਣਾ, ਪਰ ਮੈਂ ਲਾ ਲੂੰ, ਅਤੇ ਨਾਲੇ ਤੂੰ ਕਿਹੜਾ ਮੇਰੇ ਤੋਂ ਬਹੁਤੀ ਦੂਰ ਆ, ਜਦੋਂ ਮੇਰਾ ਜੀਅ ਕਰਿਆ ਕਰੂ ਮੈਂ ਤੇਰੇ ਕੋਲ ਆ ਜਾਇਆ ਕਰੂੰ। ਇਹ ਕਹਿ ਕੇ ਹੌਸਲਾ ਦੇ ਕੇ ਉਹ ਆਪਦੀ ਭੈਣ ਨੂੰ ਤੋਰਦਾ। ਸਾਰੇ ਰਿਸ਼ਤੇਦਾਰ ਹੁੰਦੇ ਆ ਜਿਹੜੇ, ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ ਆ ਅਤੇ ਜਿਹੜੇ ਰਵੀ ਦੇ ਮਾਂ-ਬਾਪ ਹੁੰਦੇ ਆ ਨਾ, ਉਹ ਵੀ ਭਾਵੁਕ ਹੋ ਜਾਂਦੇ ਆ। ਉੱਥੋਂ ਦਾ ਮਾਹੌਲ ਸੀਨ ਹੀ ਇੱਦਾਂ ਦਾ ਹੁੰਦਾ। ਤਾਂ ਚਲੋ ਡੋਲੀ ਆ ਜਿਹੜੀ ਉਹ ਤੁਰ ਜਾਂਦੀ ਆ। ਡੋਲੀ ਤੋਰਨ ਤੋਂ ਬਾਅਦ ਰਿਸ਼ਤੇਦਾਰ ਆ ਜਿਹੜੇ ਉਹ ਵੀ ਆਪੋ ਆਪਣੇ ਘਰਾਂ ਨੂੰ ਤੁਰ ਜਾਂਦੇ ਆ ਅਤੇ ਘਰ ਦੇ ਵਿੱਚ ਰਹਿ ਜਾਂਦਾ ਇਕੱਲਾ ਪ੍ਰੇਮ। ਪ੍ਰੇਮ ਆ ਜਿਹੜਾ ਉਹ ਕਮਰੇ ਦੇ ਵਿੱਚ ਆ ਕੇ ਇੰਨੀ ਉੱਚੀ ਉੱਚੀ ਰੋਂਦਾ। ਇੱਕ ਤਾਂ ਉਹਨੂੰ ਆਪਦੀ ਭੈਣ ਦੀ ਵਿਦਾਈ ਦਾ ਦੁੱਖ ਹੁੰਦਾ ਅਤੇ ਦੂਜਾ ਉਸ ਘਰ ਦੇ ਛੱਡਣ ਦਾ ਦੁੱਖ ਹੁੰਦਾ। ਅਤੇ ਪਰ ਉਹ ਨਾ ਇੱਕ ਗੱਲੋਂ ਸੰਤੁਸ਼ਟ ਹੁੰਦਾ ਵੀ ਮੈਂ ਆਪਣੀ ਭੈਣ ਦੇ ਸੁਪਨੇ ਪੂਰੇ ਕੀਤੇ ਆ। ਅਤੇ ਫਿਰ ਉਹਨੂੰ ਯਾਦ ਆਉਂਦਾ ਵੀ ਮੇਰੀ ਭੈਣ ਮੈਨੂੰ ਲਿਫਾਫਾ ਦੇ ਕੇ ਗਈ ਆ।
ਉਹ ਉੱਠਦਾ, ਉਹ ਲਿਫਾਫਾ ਚੱਕਦਾ, ਲਿਫਾਫਾ ਖੋਲ੍ਹਦਾ ਅਤੇ ਉਹਨੂੰ ਉਹਦੇ ਵਿੱਚ ਕੁਛ ਰੜਕਦਾ ਲੱਗਦਾ, ਇੱਕ ਚਿੱਠੀ ਨਿਕਲਦੀ ਆ। ਉਹ ਚਿੱਠੀ ਪੜ੍ਹਦਾ ਅਤੇ ਚਿੱਠੀ ਦੇ ਵਿੱਚ ਲਿਖਿਆ ਹੁੰਦਾ, ਮੇਰੇ ਪਿਆਰੇ ਵੀਰ ਪ੍ਰੇਮ, ਕੀ ਤੂੰ ਇੰਨਾ ਸਿਆਣਾ ਹੋ ਗਿਆ ਵੀ ਮੈਥੋਂ ਆਪਦੀਆਂ ਗੱਲਾਂ ਲੁਕਾਉਣ ਲੱਗ ਗਿਆ? ਅਤੇ ਤੈਨੂੰ ਕੀ ਲੱਗਦਾ ਵੀ ਤੇਰੀ ਭੈਣ ਨੂੰ ਪਤਾ ਨਹੀਂ ਲੱਗੂ ਵੀ ਤੂੰ ਮੇਰੇ ਸ਼ੌਂਕ ਪੂਰੇ ਕਰਨ ਲਈ ਆਪਣਾ ਇੱਕੋ ਇੱਕ ਆਸ਼ਿਆਣਾ, ਆਪਣਾ ਘਰ ਵੇਚਤਾ, ਆਪਣੇ ਮਾਂ ਪਿਓ ਦੀ ਨਿਸ਼ਾਨੀ ਵੇਚਤੀ? ਤੂੰ ਕੀ ਸਮਝਿਆ ਕਿ ਮੈਂ ਇੰਨੀ ਨਾ ਸਮਝਾਂ ਕਿ ਮੈਂ ਤੇਰੀਆਂ ਅੱਖਾਂ ਦੇ ਵਿੱਚ ਜਿਹੜੀ ਉਦਾਸੀ ਆ ਉਹ ਨਹੀਂ ਪੜ੍ਹ ਸਕੂੰਗੀ? ਮੈਨੂੰ ਸਾਰਾ ਕੁਛ ਪਤਾ। ਜਿੱਦਣ ਪ੍ਰੋਪਰਟੀ ਡੀਲਰ ਆਇਆ ਸੀ ਨਾ, ਤੇਰੇ ਨਾਲ ਬੈਠਾ ਗੱਲਾਂ ਕਰਦਾ ਸੀ, ਮੈਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਉਸ ਤੋਂ ਬਾਅਦ ਮੈਂ ਚਾਹੁੰਦੀ ਸੀ ਕਿ ਤੈਨੂੰ ਇੱਕ ਘਰ ਦੇਵਾਂ। ਹੁਣ ਤੂੰ ਮਨ੍ਹਾ ਨਾ ਕਰੀਂ। ਦੇਖ, ਜਦੋਂ ਮੈਂ ਰਵੀ ਨਾਲ ਗੱਲ ਕੀਤੀ, ਰਵੀ ਬਹੁਤ ਸਮਝਦਾਰ ਆ, ਮੈਂ ਰਵੀ ਨਾਲ ਹਰ ਇੱਕ ਗੱਲ ਕਰਦੀ ਸੀ, ਅਤੇ ਜਦੋਂ ਮੈਂ ਰਵੀ ਨੂੰ ਦੱਸਿਆ ਕਿ ਤੂੰ ਮੇਰੇ ਵਿਆਹ ਲਈ, ਮੇਰੇ ਸ਼ੌਂਕ ਪੂਰੇ ਕਰਨ ਲਈ ਆਪਣਾ ਘਰ ਵੇਚ ਰਿਹਾ, ਤਾਂ ਰਵੀ ਨੇ ਮੈਨੂੰ ਕਿਹਾ ਸੀ ਕਿ ਪੂਜਾ, ਮੈਂ ਤੇਰਾ ਹੱਥ ਫੜਿਆ, ਤੇਰੇ ਨਾਲ ਉਮਰ ਭਰ ਚੱਲਣ ਦਾ ਵਾਅਦਾ ਕੀਤਾ ਅਤੇ ਮੈਂ ਇਹ ਕਦੇ ਨਹੀਂ ਚਾਹੂੰਗਾ ਕਿ ਤੈਨੂੰ ਘਰੇ ਲਿਜਾਣ ਵਾਸਤੇ, ਨੂੰਹ ਬਣਾ ਕੇ ਘਰੇ ਲਿਜਾਣ ਵਾਸਤੇ ਮੈਂ ਤੇਰੇ ਭਰਾ ਦਾ ਸਭ ਕੁਛ ਵਿਕਾ ਦੂੰ। ਆਪਾਂ ਤੇਰੇ ਭਰਾ ਲਈ ਇੱਕ ਘਰ ਖਰੀਦਾਂਗੇ। ਆਹ ਲਿਫਾਫੇ ਦੇ ਵਿੱਚ ਇੱਕ ਚਾਬੀ ਆ ਵੀਰੇ, ਇਹ ਚਾਬੀ ਇੱਕ ਛੋਟਾ ਜਿਹਾ ਘਰ ਅਸੀਂ ਤੇਰੇ ਲਈ ਖਰੀਦਿਆ। ਜਿੱਥੇ ਮੇਰੇ ਸਹੁਰਿਆਂ ਦਾ ਘਰ ਆ ਨਾ, ਉੱਥੋਂ ਥੋੜ੍ਹੀ ਦੂਰ ਆ, ਕਿਉਂਕਿ ਮੈਂ ਤੇਰੇ ਤੋਂ ਦੂਰ ਨਹੀਂ ਜਾ ਸਕਦੀ। ਹੋ ਇਸ ਘਰ ਜਿੰਨਾ ਵੱਡਾ ਤਾਂ ਹੈ ਨਹੀਂ, ਇਹ ਘਰ ਵੀ ਮੈਂ ਵਿਕਣ ਤਾਂ ਨਹੀਂ ਦੇਊਂਗੀ, ਇਹਨੂੰ ਛੁਡਾਊਂਗੀ, ਪਰ ਉਹ ਘਰ ਮੈਂ ਜਾਣ ਕੇ ਖਰੀਦਿਆ ਅਤੇ ਉਸ ਘਰ ਦੇ ਵਿੱਚ ਤੂੰ ਰਹੇਂਗਾ, ਮੇਰੇ ਕੋਲ ਰਹੇਂਗਾ। ਆਹ ਲੈ ਚਾਬੀ ਅਤੇ ਉਹ ਘਰ ਤੇਰਾ ਇੰਤਜ਼ਾਰ ਕਰ ਰਿਹਾ। ਇਹ ਸਾਰੀ ਚਿੱਠੀ ਪੜ੍ਹ ਕੇ ਪ੍ਰੇਮ ਦੀਆਂ ਧਾਹਾਂ ਨਿਕਲ ਜਾਂਦੀਆਂ ਅਤੇ ਉਹ ਹੱਸਦਾ ਵੀ ਆ, ਉਹਨੂੰ ਹਾਸਾ ਵੀ ਆ ਰਿਹਾ ਕਿ ਮੇਰੀ ਨਾ ਸਮਝ ਜੀ ਲਾਡਲੀ ਜਿਹੀ ਭੈਣ ਇੰਨੀ ਸਿਆਣੀ ਕਦੋਂ ਤੋਂ ਹੋ ਗਈ। ਅਤੇ ਉਹਦੇ ਮਨ ਨੂੰ ਸਕੂਨ ਮਿਲਦਾ ਕਿ ਮੈਂ ਆਪਣੀ ਭੈਣ ਲਈ ਇੱਕ ਸਹੀ ਵਰ ਚੁਣਿਆ। ਚਿੱਠੀ ਪੜ੍ਹਨ ਤੋਂ ਬਾਅਦ ਉਹ ਉੱਥੇ ਹੀ ਸਕੂਨ ਦੀ ਨੀਂਦ ਸੌਂ ਜਾਂਦਾ। ਅਗਲੇ ਦਿਨ ਸਵੇਰੇ ਉੱਠਦਾ ਅਤੇ ਫਿਰ ਉਹ ਆਪਣੀ ਭੈਣ ਦੇ ਸਹੁਰੇ ਘਰ ਜਾਂਦਾ ਅਤੇ ਫਿਰ ਰਵੀ ਅਤੇ ਪੂਜਾ ਜਿਹੜੇ ਉਹਨੂੰ ਵਧੀਆ ਮਿਲਦੇ ਆ ਅਤੇ ਉਸ ਤੋਂ ਬਾਅਦ ਉਹ ਉਹਨੂੰ ਉਸ ਘਰ ਦੇ ਵਿੱਚ ਲੈ ਕੇ ਜਾਂਦੇ ਆ। ਅਤੇ ਜਦੋਂ ਉਹ ਘਰ ਦਾ ਦਰਵਾਜ਼ਾ ਖੋਲ੍ਹਦਾ ਨਾ, ਪੂਜਾ ਅਤੇ ਰਵੀ ਗੇਟ 'ਚ ਹੀ ਖੜ੍ਹ ਜਾਂਦੇ ਆ ਅਤੇ ਜਦੋਂ ਪ੍ਰੇਮ ਘਰ ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਜਾਂਦਾ ਤਾਂ ਉਹ ਹੈਰਾਨ ਰਹਿ ਜਾਂਦਾ। ਬਹੁਤ ਛੋਟਾ ਅਤੇ ਬਹੁਤ ਸੋਹਣਾ ਘਰ ਹੁੰਦਾ। ਉਸ ਘਰ ਦੇ ਵਿੱਚ ਜ਼ਰੂਰਤ ਦੀ ਹਰ ਇੱਕ ਚੀਜ਼ ਹੁੰਦੀ ਆ ਅਤੇ ਉਸ ਘਰ ਦੀਆਂ ਦੀਵਾਰਾਂ 'ਤੇ ਪੂਜਾ ਅਤੇ ਪ੍ਰੇਮ ਦੀਆਂ ਛੋਟੇ ਹੁੰਦਿਆਂ ਦੀਆਂ ਬਹੁਤ ਸਾਰੀਆਂ ਫੋਟੋਆਂ ਹੁੰਦੀਆਂ ਅਤੇ ਉਹਨਾਂ ਦੇ ਮਾਂ ਪਿਓ ਦੀ ਇੱਕ ਬਹੁਤ ਵੱਡੀ ਤਸਵੀਰ ਜਿਹੜੀ ਸਾਹਮਣੇ ਕੰਧ 'ਤੇ ਲੱਗੀ ਹੁੰਦੀ ਆ।
ਤੇ ਇਹ ਸਾਰਾ ਸੀਨ ਵੇਖ ਕੇ ਪ੍ਰੇਮ ਬੜਾ ਭਾਵੁਕ ਹੋ ਜਾਂਦਾ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ ਆ। ਤੇ ਜਦੋਂ ਉਹ ਪਿੱਛੇ ਮੁੜ ਕੇ ਵੇਖਦਾ ਤਾਂ ਉਹਦੀ ਭੈਣ ਤੇ ਜੀਜਾ ਪਿੱਛੇ ਖੜ੍ਹੇ ਰੋ ਰਹੇ ਹੁੰਦੇ ਆ। ਉਹ ਭੱਜ ਕੇ ਆ ਕੇ ਆਪਣੀ ਭੈਣ ਦੇ ਗਲ ਲੱਗਦਾ ਤੇ ਉਹਦਾ ਜੀਜਾ ਰਵੀ ਉਹ ਵੀ ਉਹਨੂੰ ਜੱਫੀ ਪਾ ਲੈਂਦਾ। ਤਿੰਨੋਂ ਜਾਣੇ ਉੱਥੇ ਖੜ੍ਹੇ ਇੱਕ ਦੂਜੇ ਨੂੰ ਜੱਫੀ ਪਾ ਕੇ ਰੋ ਰਹੇ ਹੁੰਦੇ ਆ, ਪਰ ਬਿਆਨ ਉਹਨਾਂ ਤੋਂ ਕੁਛ ਨਹੀਂ ਹੋ ਰਿਹਾ ਹੁੰਦਾ, ਕਿਉਂਕਿ ਉਹਨਾਂ ਦੇ ਹੰਝੂ ਹੀ ਸਾਰਾ ਕੁਛ ਬਿਆਨ ਕਰ ਰਹੇ ਹੁੰਦੇ ਆ। ਤੇ ਉਸ ਤੋਂ ਬਾਅਦ ਉਹ ਆਪਣੀ ਭੈਣ ਨੂੰ ਕਹਿੰਦਾ ਕਿ ਮੈਂ ਤੈਨੂੰ ਕੀ ਦਿੱਤਾ, ਮੈਂ ਤਾਂ ਤੈਨੂੰ ਕੁਛ ਵੀ ਨਹੀਂ ਦਿੱਤਾ, ਤੂੰ ਮੈਨੂੰ ਸਭ ਕੁਛ ਦੇ ਗਈ ਆ। ਤਾਂ ਫਿਰ ਉਹ ਕਹਿੰਦੀ ਕਿ ਬਸ ਕੋਈ ਗੱਲ ਨਹੀਂ, ਆਪਣਾ ਪਿਆਰ ਤੇ ਆਪਣਾ ਵਿਸ਼ਵਾਸ ਆ ਜਿਹੜਾ ਆਪਾਂ ਨੂੰ ਇੱਥੋਂ ਤੱਕ ਲੈ ਕੇ ਆਇਆ। ਫਿਰ ਰਵੀ ਆ ਜਿਹੜਾ ਉਹ ਪ੍ਰੇਮ ਨਾਲ ਵਾਅਦਾ ਕਰਦਾ ਕਿ ਮੈਂ ਕਦੇ ਵੀ ਤੇਰੀ ਭੈਣ ਦੀਆਂ ਅੱਖਾਂ ਦੇ ਵਿੱਚ ਹੰਝੂ ਨਹੀਂ ਆਉਣ ਦੇਊਂਗਾ। ਫਿਰ ਉੱਥੋਂ ਉਹ ਪ੍ਰੇਮ ਨੂੰ ਉਸ ਘਰ ਦੇ ਵਿੱਚ ਛੱਡ ਕੇ ਆਪਣੇ ਘਰ ਚਲੇ ਜਾਂਦੇ ਆ। ਫਿਰ ਉਸ ਤੋਂ ਬਾਅਦ ਰਵੀ ਹੈ ਨਾ ਜਿਹੜਾ, ਉਹ ਪੂਜਾ ਦੀ ਅਗਲੀ ਪੜ੍ਹਾਈ ਸ਼ੁਰੂ ਕਰਵਾਉਂਦਾ। ਦੋ ਸਾਲਾਂ ਬਾਅਦ ਪੂਜਾ ਵੀ ਇੱਕ ਬੈਂਕ ਦੇ ਵਿੱਚ ਮੈਨੇਜਰ ਦੀ ਪੋਸਟ 'ਤੇ ਜੁਆਇਨ ਕਰਦੀ ਆ, ਬੜੀ ਮਿਹਨਤ ਕਰਦੀ ਆ ਉਹ। ਅਤੇ ਉਸ ਤੋਂ ਬਾਅਦ ਫਿਰ ਉਹ ਆਪਣੇ ਭਰਾ ਲਈ ਇੱਕ ਸਿੱਧੀ ਸਾਦੀ ਇੱਕ ਵਧੀਆ ਕੁੜੀ ਲੱਭਦੀ ਆ ਅਤੇ ਆਪਣੇ ਭਰਾ ਦਾ ਵਿਆਹ ਆਪਣੇ ਹੱਥੀਂ ਕਰਦੀ ਆ। ਪ੍ਰੇਮ ਆਪਣੀ ਜ਼ਿੰਦਗੀ 'ਚ ਖੁਸ਼ ਆ ਅਤੇ ਪੂਜਾ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਆ। ਉਹ ਉਸ ਘਰ ਦੇ ਵਿੱਚ ਹੀ ਰਹਿੰਦਾ ਜਿਹੜਾ ਉਹਨੂੰ ਉਹਦੀ ਭੈਣ ਨੇ ਗਿਫਟ ਕੀਤਾ। ਅਤੇ ਉਸ ਤੋਂ ਬਾਅਦ ਪੂਜਾ ਆਪਣਾ ਉਹ ਘਰ ਵੀ ਛੁਡਵਾ ਲੈਂਦੀ ਆ ਜਿਹੜਾ ਉਹਨੇ ਵੇਚਿਆ ਸੀ, ਕਿਉਂਕਿ ਉਹ ਉਹਨਾਂ ਦੇ ਮਾਂ-ਬਾਪ ਦੀ ਆਖਰੀ ਨਿਸ਼ਾਨੀ ਸੀ। ਇਹ ਉਹ ਬੱਚੇ ਜਿਹੜੇ ਕਿ ਬਚਪਨ ਦੇ ਵਿੱਚ ਅਨਾਥ ਹੋ ਗਏ ਸੀ ਅਤੇ ਜਿਨ੍ਹਾਂ ਨੇ ਸ਼ਾਇਦ ਆਪਣੇ ਮਾਂ-ਬਾਪ ਦਾ ਸਾਇਆ ਤੱਕ ਨਹੀਂ ਵੇਖਿਆ ਸੀ, ਉਸ ਉਮਰ ਦੇ ਵਿੱਚ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਕਿ ਸਾਡੇ ਨਾਲ ਕੀ ਵਾਪਰਿਆ, ਪਰ ਉਹ ਦੋਨੋਂ ਇੱਕ ਦੂਜੇ ਲਈ ਇੰਨਾ ਕੁ ਵਿਸ਼ਵਾਸ ਅਤੇ ਇੰਨਾ ਕੁ ਪਿਆਰ ਰੱਖਦੇ ਆ ਅਤੇ ਇੱਕ ਦੂਜੇ ਦਾ ਇੰਨਾ ਖਿਆਲ ਰੱਖਦੇ ਆ ਕਿ ਉਹ ਉਮਰ ਤੋਂ ਪਹਿਲਾਂ ਹੀ ਸਿਆਣੇ ਹੋ ਜਾਂਦੇ ਆ। ਅਤੇ ਭੈਣ ਭਰਾ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਹਾਡੇ ਕਮੈਂਟ ਦਾ ਇੰਤਜ਼ਾਰ ਰਹੂਗਾ। ਅਤੇ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਕਿ ਰਿਸ਼ਤਿਆਂ ਦੇ ਵਿੱਚ ਉਹ ਪਿਆਰ ਨਹੀਂ ਰਿਹਾ, ਪਰ ਬਹੁਤ ਪਰਿਵਾਰ ਨੇ ਜਿੱਥੇ ਭਰਾਵਾਂ ਦੇ ਵਿੱਚ ਵੀ ਉਨਾ ਹੀ ਪਿਆਰ ਆ, ਭੈਣ ਭਰਾਵਾਂ ਦੇ ਵਿੱਚ ਵੀ, ਬੱਚੇ ਅਤੇ ਮਾਤਾ ਪਿਤਾ ਦੇ ਵਿੱਚ ਵੀ ਪਿਆਰ ਆ। ਨਹੀਂ ਤਾਂ ਅਕਸਰ ਜਦੋਂ ਗੱਲਾਂ ਕਰਦੇ ਆ ਵੀ ਅੱਜ ਕੱਲ੍ਹ ਕੋਈ ਨਹੀਂ ਕਿਸੇ ਦਾ, ਪਰ ਨਹੀਂ, ਇਸ ਦੁਨੀਆ 'ਤੇ ਬਹੁਤ ਸਾਰੇ ਰਿਸ਼ਤੇ ਅੱਜ ਵੀ ਕਾਇਮ ਨੇ ਜਿਨ੍ਹਾਂ ਦੇ ਵਿੱਚ ਨਿਰਸਵਾਰਥ ਇੱਕ ਦੂਜੇ ਦੇ ਨਾਲ ਪਿਆਰ ਆ। ਅਤੇ ਤੁਸੀਂ ਕਹਾਣੀ ਸੁਣਦੇ ਸੁਣਦੇ ਜ਼ਰੂਰ ਦੱਸਿਓ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਅਜਿਹਾ ਰਿਸ਼ਤਾ, ਕੋਈ ਭੈਣ ਭਰਾ, ਤੁਹਾਡਾ ਜੀਵਨ ਸਾਥੀ, ਮਾਂ ਪਿਓ, ਕਿਹੜਾ ਰਿਸ਼ਤਾ ਜਿਹਦੇ ਨਾਲ ਤੁਸੀਂ ਅਥਾਹ ਪਿਆਰ ਕਰਦੇ ਹੋ ਅਤੇ ਉਹ ਰਿਸ਼ਤਾ ਵੀ ਤੁਹਾਡੇ ਨਾਲ ਓਨਾ ਹੀ ਪਿਆਰ ਕਰਦਾ, ਤੁਸੀਂ ਜ਼ਰੂਰ ਦੱਸਿਓ। ਮਿਲਾਂਗੇ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।